ਜਿੱਦਣ ਮੈਨੂੰ ਤੁਹਾਡੇ ਹੁਕਮ 'ਚ ਤੁਰਨਾ ਆ ਗਿਆ ਨਾ, ਤੁਸੀਂ ਆਪਣੇ ਪਰਿਵਾਰਾਂ 'ਚ ਵੇਖੋ, ਜੇ ਬੱਚਾ ਤੁਹਾਡਾ ਤੁਹਾਡੇ ਹੁਕਮ ਅਨੁਸਾਰ ਤੁਰਨਾ ਸ਼ੁਰੂ ਕਰ ਦੇਵੇ, ਬੱਚੇ ਨੂੰ ਪਿਓ ਕੋਲੋਂ ਮਾਂ ਕੋਲੋਂ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਹੀ ਮਾਂ-ਬਾਪ ਉਹਨਾਂ ਦੀਆਂ ਲੋੜਾਂ ਪੂਰੀਆਂ ਕਰੀ ਜਾਂਦੇ ਨੇ। ਤੁਸੀਂ ਆਪਣੇ ਪਰਿਵਾਰਾਂ ਵੱਲ ਹੀ ਵੇਖ ਲਓ। ਤੇ ਜਿਹੜਾ ਬੱਚਾ ਮਾਂ-ਬਾਪ ਦੀ ਗੱਲ ਮੰਨੇ ਨਾ, ਕਿਉਂ ਜੀ? ਮਾਂ-ਬਾਪ ਚੀਜ਼ਾਂ ਦਿੰਦੇ ਤੇ ਜ਼ਰੂਰ, ਪਰ ਤਰਲੇ ਵੀ ਪੂਰੇ ਕਢਾਉਂਦੇ ਆ। ਜਦੋਂ ਤੂੰ ਸਮਾਨ ਲੈਣਾ ਹੈ ਉਦੋਂ ਤੇਰਾ ਮੂੰਹ ਹੋਰ ਹੁੰਦਾ ਹੈ, ਜਦੋਂ ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਉਦੋਂ ਤੇਰੀ ਬੋਲ ਬਾਣੀ, ਤੇ ਜਦੋਂ ਤੇਰਾ ਕੰਮ ਨਿਕਲ ਗਿਆ ਫਿਰ ਅਸੀਂ ਕੌਣ ਤੇ ਤੂੰ ਕੌਣ। ਅੱਜ ਲੱਗਦਾ ਨਹੀਂ ਇਹ ਕੁਝ ਵਾਪਰਦਾ। ਕਬੀਰ ਕਾਮ ਪਰੇ ਹਰ ਸਿਮਰੀਐ, ਕੰਮ ਪੈ ਗਿਆ ਤੇ ਰੱਬ ਨੂੰ ਯਾਦ ਕਰ ਲਿਆ, ਰੱਬ ਨੂੰ ਚੇਤੇ ਕਰ ਲਿਆ, ਫਿਰ ਮੈਂ ਖਲੋ ਕੇ ਵੀ ਪਾਠ ਕਰ ਲੂੰ, ਫਿਰ ਮੈਂ ਗਿਣਤੀ 'ਚ ਚਾਰ ਵੀ ਕਰ ਲੂੰ, ਜਦੋਂ ਮੇਰਾ ਕੰਮ ਨਿਕਲ ਗਿਆ ਫਿਰ ਪੋਥੀ ਵੀ ਗੁਰਦੁਆਰੇ ਛੱਡ ਆਉਣੀ ਹੈ, ਫਿਰ ਤੇ ਪੋਥੀ ਵੀ ਘਰ ਨਹੀਂ ਲੱਭਣੀ। ਮੈਨੂੰ ਜਦੋਂ ਜ਼ਰੂਰਤ ਹੈ, ਜਦੋਂ ਮੈਨੂੰ ਲੋੜ ਹੈ, ਜੇ ਤੁਸੀਂ ਸੰਸਾਰ ਦੇ ਵਿੱਚ ਕਿਸੇ ਉਸ ਇਨਸਾਨ ਨੂੰ ਪਸੰਦ ਨਹੀਂ ਕਰਦੇ ਜਿਹੜਾ ਇਨਸਾਨ ਲੋੜ ਵੇਲੇ ਤੁਹਾਨੂੰ ਯਾਦ ਕਰੇ। ਤੁਸੀਂ ਹੁੰਦਾ ਨਾ ਕਈ ਬੰਦੇ ਲੋੜ ਵੇਲੇ ਆਪਾਂ ਨੂੰ ਯਾਦ ਕਰਦੇ, ਜਦੋਂ ਜ਼ਰੂਰਤ ਹੈ ਤੁਹਾਨੂੰ ਫੋਨ ਕਰਨਗੇ, ਜ਼ਰੂਰਤ ਆ ਤੁਹਾਨੂੰ ਯਾਦ ਕਰਨਗੇ। ਜਦੋਂ ਤੁਹਾਡੀ ਜ਼ਰੂਰਤ ਨਹੀਂ ਫਿਰ ਤੇ ਤੁਹਾਨੂੰ ਕਈ ਕਈ ਦਿਨ ਕਈ ਕਈ ਮਹੀਨੇ ਤੁਹਾਡਾ ਖਿਆਲ ਆਉਂਦਾ ਹੀ ਨਹੀਂ। ਤੇ ਕਈਆਂ ਦਾ ਤੁਹਾਨੂੰ ਫੋਨ ਵੈਸੇ ਵੀ ਰੂਟੀਨ 'ਚ ਹੀ ਆਉਂਦਾ, ਹੋਰ ਕੀ ਹਾਲ ਆ, ਠੀਕ ਹੈ, ਪਰਿਵਾਰ ਠੀਕ ਹੈ। ਤੇ ਕਈਆਂ ਦਾ ਫੋਨ ਉਦੋਂ ਹੀ ਆਉਣਾ ਜਦੋਂ ਉਹਨਾਂ ਨੂੰ ਤੁਹਾਡੇ ਤਾਈਂ ਕੋਈ, ਬੋਲੋ ਜੀ, ਕਿਉਂ ਸਾਧ ਸੰਗਤ ਜੀ ਹੁੰਦੇ ਆ ਨਾ ਆਪਣੇ ਇਰਦ ਗਿਰਦ ਇੱਦਾਂ ਦਾ ਇੱਕ ਅੱਧਾ ਬੰਦਾ ਤੇ ਹਰ ਇੱਕ ਦੇ ਟੈ ਸੰਪਰਕ 'ਚ ਹੁੰਦਾ ਹੀ ਆ। ਉਹਨੇ ਉਦੋਂ ਹੀ ਫੋਨ ਕਰਨਾ ਜਦੋਂ ਉਹਨੂੰ ਤੁਹਾਡੇ ਤਾਈਂ ਕੋਈ ਕੰਮ ਹੁੰਦਾ। ਜਦ ਉਹਨੂੰ ਅਗਲੇ ਨੂੰ ਵੀ ਪਤਾ ਹੁੰਦਾ ਵੀ ਇਹਨੇ ਮੈਨੂੰ ਫੋਨ ਉਦੋਂ ਕਰਨਾ, ਇਹਨੂੰ ਇਹਦਾ ਅੱਜ ਫੋਨ ਆਇਆ ਪੱਕੀ ਗੱਲ ਹੈ, ਇਹਨੂੰ ਮੇਰੇ ਤਾਈਂ ਕੋਈ ਮਤਲਬ ਹੋਣਾ। ਕਈ ਤੁਹਾਨੂੰ ਅੱਗੋਂ ਪਿੱਛੋਂ ਵੀ ਯਾਦ ਕਰਦੇ ਆਪਣੇ ਬੱਚੇ, ਕਈ ਪਰਿਵਾਰਾਂ 'ਚ ਬੱਚੇ ਇੱਦਾਂ ਦੇ ਹੁੰਦੇ ਆ, ਜਦੋਂ ਉਹਨਾਂ ਨੂੰ ਤੁਹਾਡੇ ਤੇ ਜ਼ਰੂਰਤ ਆ ਫਿਰ ਤੁਹਾਡੇ ਲਾਗੇ ਲਾਗੇ ਤੁਰੇ ਫਿਰਨਗੇ, ਤੁਹਾਨੂੰ ਪਾਣੀ ਵੀ ਲਿਆ ਕੇ ਦੇਣਗੇ, ਪਿਤਾ ਨੂੰ ਸ਼ੂ ਵੀ ਫੜਾਉਣਗੇ ਲਿਆ ਕੇ, ਸੌਕਸ ਵੀ ਲਿਆ ਕੇ ਫੜਾਉਣਗੇ, ਪੈਨ ਵੀ ਲਿਆ ਕੇ ਫੜਾਉਣਗੇ, ਕਾਰ ਦੀ ਚਾਬੀ ਵੀ ਲਿਆ ਕੇ ਫੜਾਉਣਗੇ, ਮਾਂ ਦੀ ਰਸੋਈ ਵਿੱਚ ਕਿਚਨ 'ਚ ਮਦਦ ਵੀ ਕਰ ਦੇਣਗੇ। ਮਾਂ ਬਾਪ ਵੀ ਹਿਸਾਬ ਲਾ ਲੈਂਦੇ ਵੀ ਅੱਜ ਕੋਈ ਭਾਰਾ ਹੀ ਬਿੱਲ ਬਣਨ ਵਾਲਾ। ਕਿਉਂ ਜੀ, ਸਿਆਣੇ ਬੈਠੇ ਹੋ ਤੁਸੀਂ, ਹੁੰਦਾ ਕਿ ਨਹੀਂ ਹੁੰਦਾ ਜੀ? ਸਾਰੇ ਪੜ੍ਹੇ ਲਿਖੇ ਬੈਠੇ, ਹੁੰਦਾ ਨਾ? ਉਧਰ ਫਿਰ ਉਹ ਦੱਸ ਦੇਣਾ ਵੀ ਅੱਜ ਕੋਈ ਮੇਰੀ ਕੋਈ ਸਕੂਲ ਵਿੱਚ ਮੈਨੂੰ ਕੋਈ ਫੰਕਸ਼ਨ ਹੈ ਜਾਂ ਕੁਝ ਚਾਹੀਦਾ, ਖਰਚਾ ਚਾਹੀਦਾ। ਹੁਣ ਉਹਨੇ ਪਹਿਲਾਂ ਮਾਹੌਲ ਬਣਾ ਲਿਆ ਨਾ ਮਾਂ ਬਾਪ ਨਾ ਕਰਨ ਜੋਗਾ ਵੀ, ਤੇ ਅੱਜ ਹੋ ਨਹੀਂ ਰਿਹਾ। ਜਦੋਂ ਮੈਨੂੰ ਜ਼ਰੂਰਤ ਹੈ ਫਿਰ ਮੈਂ ਕੱਲੀ ਕੱਲੀ ਪੌੜੀ ਵੀ ਸਾਫ਼ ਕਰਦਾ, ਫਿਰ ਮੈਂ ਦੜੀਆਂ ਵੀ ਚੜਵਾ ਜਾਂਦਾ, ਫਿਰ ਮੈਂ ਗੁਰਦੁਆਰੇ ਆਣ ਕੇ ਸੁਖਣਾ ਵੀ ਸੁੱਖਦਾ। ਇੱਕ ਚੇਤਾ ਰੱਖਿਓ, ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣ ਲੱਗਾ, ਸੁਖਣਾ, ਵਰ, ਸਰਾਫ ਇਹ sikhi ਦੇ ਸ਼ਬਦ ਨਹੀਂ ਹੈਗੇ।
ਗੁਰਦੁਆਰਿਆਂ ਜਿਹੜੀਆਂ ਸੁੱਖਣਾ ਸੁੱਖੀਆਂ ਜਾ ਰਹੀਆਂ, ਇਹਦਾ sikhi ਨਾਲ ਦੂਰ ਦਾ ਵੀ ਵਾਸਤਾ ਨਹੀਂ। ਤੇ ਜਿਹੜਾ ਇਹ ਸ਼ਬਦ ਗੁਰਦੁਆਰਿਆਂ 'ਚ ਬੋਲਦਾ ਹੈ, ਸਮਝ ਲਓ ਉਹਨੇ ਸਿਰ ਤੇ ਪੱਗ ਬੱਧੀ ਹੈ, ਦਮਾਲਾ ਬੱਧਾ ਹੈ, ਪਰ ਸੁਰਤ 'ਚ ਵਿਪਰ ਬੈਠਾ ਹੋਇਆ ਉਹਦੇ। ਗੁਰਮਤਿ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ। ਇੱਥੇ ਸੁੱਖਣਾ ਤੇ ਹੈ ਹੀ ਨਹੀਂ। ਇੱਥੇ ਤੇ ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ। ਉੱਚੀ ਬੋਲੋ ਜੀ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ। ਇੱਥੇ ਤੇ ਅਰਦਾਸ ਹੈ। ਇੱਕ ਬੇਨਤੀ ਕਰਾਂ ਹੋਰ, ਤੁਹਾਡੇ 'ਚ ਕਈ ਟੀਚਰ ਵੀਰ ਬੈਠੇ ਹੋਣੇ ਨੇ। ਜਦੋਂ ਸਟੂਡੈਂਟ ਘਰੋਂ ਪੜ੍ਹ ਕੇ ਆਉਂਦਾ ਨਾ, ਤੇ ਟੀਚਰ ਨੂੰ ਵੀ ਪੜ੍ਹਨਾ ਪੈਂਦਾ। ਉਹਨੂੰ ਇਹ ਪਤਾ ਹੁੰਦਾ ਵੀ ਜੇ ਮੈਂ ਜਾ ਕੇ ਉੱਥੇ ਕੋਈ ਕੱਚੀ ਗੱਲ ਕਹਿ ਤੀ ਤੇ ਮੈਨੂੰ ਸਟੂਡੈਂਟ ਨੇ ਟੋਕ ਦੇਣਾ ਵੀ ਸਾਰੇ ਤੇ ਗੱਲ ਇੱਦਾਂ ਹੈ ਹੀ ਨਹੀਂ, ਮੈਂ ਤੇ ਇੱਦਾਂ ਪੜ੍ਹ ਕੇ ਆਇਆ। ਜਦੋਂ ਸਟੂਡੈਂਟ ਇੰਟੈਲੀਜੈਂਟ ਹੁੰਦਾ ਨਾ, ਤਾਂ ਟੀਚਰ ਨੂੰ ਵੀ ਫਿਰ ਘਰ 'ਚ ਆਣ ਕੇ ਡੇਢ ਦੋ ਘੰਟੇ ਆਪਣੀ ਵੱਖਰੀ ਸਟੱਡੀ ਕਰਨੀ ਪੈਂਦੀ ਵੀ ਕਿਹੜਾ ਸਬਜੈਕਟ ਮੈਂ ਸਵੇਰੇ ਜਾ ਕੇ ਪੜ੍ਹਾਉਣਾ ਹੈ। ਸਮਝ ਗਏ ਜੇ ਇਸ਼ਾਰਾ ਜਿਹੜਾ ਮੈਂ ਕਰਨਾ ਚਾਹੁੰਦਾ? ਜਿੱਦਣ ਗੁਰਦੁਆਰਿਆਂ ਦੇ ਵਿੱਚ ਸਿੱਖ ਸਟੂਡੈਂਟ ਬਣ ਕੇ ਆਏਗਾ ਨਾ, ਇੱਥੋਂ ਮੈਂ ਕੁਝ ਸਿੱਖਣਾ ਵਾ, ਤੇ ਇੱਥੇ ਆ ਦੋ ਢਾਈ ਫੁੱਟ ਉੱਪਰ ਸਟੇਜ ਤੇ ਬਹਿਣ ਵਾਲਾ ਸਟੱਡੀ ਕਰਕੇ ਜ਼ਰੂਰ ਆਏਗਾ ਵੀ ਜਿੰਨਾ 'ਚ ਮੈਂ ਜਾ ਕੇ ਬੋਲਣਾ ਉਹਨਾਂ ਨੂੰ ਗੁਰਮਤਿ ਦਾ ਕੁਝ ਪਤਾ, ਐਵੇਂ ਨਹੀਂ ਵੀ ਮੈਂ ਅੱਖਾਂ ਮੀਟ ਕੇ ਜੋ ਮਰਜ਼ੀ ਸੁਣਾ ਦਿਆਂਗਾ। ਅੱਜ ਸਾਨੂੰ ਜਿਹਨੂੰ ਜਿਸ ਬੰਦੇ ਨੂੰ ਜਿਹੜੀ ਗੱਲ ਦੀ ਸਮਝ ਆਉਂਦੀ ਉਹੀ ਗੱਲ ਸੁਣਾ ਕੇ ਚਲਾ ਜਾਂਦਾ। ਬਸ ਸਾਡਾ ਅਸੀਂ ਜੈਕਾਰਾ ਛੱਡ ਕੇ ਤੇ ਘਰ ਨੂੰ ਤੁਰ ਜਾਂਦੇ ਹਾਂ। ਕਈ ਵਾਰੀ ਗੁਰਮਤਿ ਦੀ ਉਹ ਗੱਲ ਹੁੰਦੀ ਨਹੀਂ। ਇਸ ਕਰਕੇ ਹਰ ਸਟੇਜ ਤੇ ਇੱਕ ਬੇਨਤੀ ਕਰੀਦੀ ਆ, ਆਪਣੇ ਘਰਾਂ 'ਚ gurbani ਪੜ੍ਹਨ ਦੀ ਖੁਦ ਆਦਤ ਪਾਓ, ਖੁਦ ਗੁਰੂ ਗ੍ਰੰਥ ਸਾਹਿਬ ਜੀ ਦੀ vichar ਪੜ੍ਹੋ। ਅੱਜ ਬੰਦਿਆਂ ਦੀ sikhi ਪ੍ਰਚਾਰੀ ਜਾ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀ sikhi ਨਹੀਂ ਪ੍ਰਚਾਰੀ ਜਾ ਰਹੀ। sikhi ਦਾ ਮਤਲਬ ਹੈ ਜੋ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਉਸ ਗੱਲ ਤੇ ਮੋਹਰ ਲਾਉਂਦਾ ਹੈ। ਜੇ ਉਸ ਗੱਲ ਨਾਲ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਸਹਿਮਤ ਨਹੀਂ, ਉਹ ਗੱਲ ਕੱਚੀ ਹੋ ਸਕਦੀ ਹੈ, ਉਹ ਗੁਰਮਤਿ ਨਹੀਂ ਹੋ ਸਕਦੀ। ਤੁਸੀਂ ਕੋਈ ਵੀ ਚੀਜ਼ ਪੜ੍ਹਨੀ ਹੈ, ਤੁਹਾਨੂੰ ਹਰ ਗੱਲ ਦਾ ਜਵਾਬ ਗੁਰੂ ਗ੍ਰੰਥ। ਮੈਂ ਤਾਂ ਕਈ ਵਾਰੀ ਹੈਰਾਨ ਹੋ ਜਾਂਦਾ, ਪਾਤਸ਼ਾਹ ਨੇ ਕੋਈ ਪੱਖ ਛੱਡਿਆ ਹੀ ਨਹੀਂ ਗੁਰੂ ਗ੍ਰੰਥ ਸਾਹਿਬ 'ਚ, ਕੋਈ ਇੱਕ ਐਸਾ ਪੱਖ ਨਹੀਂ ਛੱਡਿਆ ਮਹਾਰਾਜ ਨੇ। ਸਾਡੀ ਜ਼ਿੰਦਗੀ ਨੂੰ ਸੋਹਣਾ ਬਣਾਉਣ ਲਈ ਕੋਈ ਪੱਖ ਛੱਡਿਆ ਹੀ ਨਹੀਂ ਮਹਾਰਾਜ ਨੇ। ਹਰ ਪੱਖੋਂ ਸਾਹਿਬ ਨੇ ਸਾਨੂੰ ਮੁਕੰਮਲ ਗਿਆਨ ਦਿੱਤਾ ਹੋਇਆ। ਪਰ ਮੈਂ ਕਦੀ ਸੋਚਦੇ ਅਸੀਂ ਕਿੰਨੇ ਗਰੀਬ ਲੋਕ ਹਾਂ, ਅਸੀਂ ਸਾਡੀ ਹਾਲਤ ਉਸ ਇਨਸਾਨ ਵਰਗੀ ਜਿਹੜਾ ਕਿਸੇ ਖਜ਼ਾਨੇ ਦੇ ਉੱਪਰ ਬੈਠਾ ਸੀ ਤੇ ਭੀਖ ਦੂਜਿਆਂ ਕੋਲੋਂ ਮੰਗ ਰਿਹਾ ਸੀ, ਤੇ ਰਾਹ ਜਾਂਦਾ ਰਾਹੀ ਆਂਦਾ, ਉਹ ਤੈਨੂੰ ਪਤਾ ਜਿੱਥੇ ਤੂੰ ਬੈਠਾ ਨਾ, ਇਹਦੇ ਦੋ ਚਾਰ ਫੁੱਟ ਥੱਲੇ ਖਜ਼ਾਨਾ ਨੱਪਿਆ ਕਿਸੇ ਨੇ, ਤੈਨੂੰ ਕਿਸੇ ਕੋਲੋਂ ਕਟੋਰਾ ਫੜ ਕੇ ਭੀਖ ਮੰਗਣ ਦੀ ਲੋੜ ਨਹੀਂ। ਤੇ ਅੱਜ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਹੁੰਦਿਆਂ ਦੂਜਿਆਂ ਦੇ ਅੱਗੇ ਜਾ ਕੇ ਝੋਲੀਆਂ ਅੱਡਦਾ ਪਿਆ। ਐਡਾ ਵੱਡਾ ਖਜ਼ਾਨਾ ਤੇਰੇ ਕੋਲ ਹੋਵੇ, ਪਿਓ ਦਾਦੇ ਕਾ, ਹੁਣ ਮੈਂ ਤੁਕ ਬੋਲੀ ਪੂਰੀ ਕਰੋ ਗੁਰੂ ਕੇ ਪਿਆਰਿਓ, ਪਿਓ ਦਾਦੇ ਕਾ ਖੋਲ ਡਿਠਾ ਤਾਂ ਮੇਰਾ ਮਨ।
ਤੁਹਾਡੇ ਬੱਚੇ ਦਾ ਭਾਵੇਂ ਤੁਹਾਡੇ ਬੱਚੇ ਦੀ ਭਾਵੇਂ ਜੌਬ ਹੀ ਹੋਵੇ, ਉਹ ਸਰਵਿਸ ਹੀ ਕਰਦਾ ਹੋਵੇ, ਪਰ ਦਾਦੇ ਪੜਦਾਦੇ ਨੇ ਕਿਤੇ ਇੱਥੋਂ ਦੂਰ ਦੋ ਚਾਰ ਕਿੱਲੇ ਏਕੜ ਜ਼ਮੀਨ ਖਰੀਦੀ ਹੋਵੇ, ਕਿਤੇ ਕੋਈ ਪਲਾਟ ਖਰੀਦਿਆ ਹੋਵੇ, ਕਿਤੇ ਕੋਈ ਪੁਰਾਣਾ ਘਰ ਖਰੀਦ ਕੇ ਛੱਡਿਆ ਹੋਵੇ, ਆਪਾਂ ਆਪਣੇ ਬੱਚੇ ਨੂੰ ਵਿਖਾ ਕੇ ਲਿਆਉਂਦੇ ਆ ਨਾ ਕਿ ਪੁੱਤ ਜੇ ਤੂੰ ਰੋਜ਼ ਨਹੀਂ ਜਾ ਸਕਦਾ, ਆ ਤੇਰੇ ਕੋਲ ਸੰਡੇ ਤੈਨੂੰ ਮੈਂ ਵਿਖਾ ਕੇ ਲਿਆਵਾਂ, ਆਪਣੀ ਇੱਧਰ ਜ਼ਮੀਨ ਵੀ ਹੈਗੀ ਹੈ, ਉੱਧਰ ਆਪਣੇ ਤਿੰਨ ਪਲਾਟ ਵੀ ਹੈਗੇ ਨੇ, ਆਪਣੀਆਂ ਦੋ ਕੋਠੀਆਂ ਵੀ ਸ਼ਹਿਰ 'ਚ ਹੈਗੀਆਂ। ਕਿਉਂ ਵਿਖਾਉਂਦੇ ਭਲਾ? ਇਹ ਨਾ ਹੋਵੇ ਅਸੀਂ ਚੜ੍ਹਾਈ ਕਰ ਜਾਈਏ ਤੇ ਸਾਡੇ ਬੱਚਿਆਂ ਨੂੰ ਇਹ ਹੀ ਨਾ ਪਤਾ ਹੋਵੇ ਕਿ ਸਾਡੇ ਪਿਤਾ ਦੀ, ਦਾਦੇ ਪੜਦਾਦੇ ਦੀ ਇਸ ਸ਼ਹਿਰ ਵਿੱਚ ਜਾਇਦਾਦ ਕਿਹੜੀ ਆ। ਵਿਖਾਉਂਦੇ ਆ ਨਾ ਗੁਰੂ ਕੇ ਪਿਆਰਿਓ? ਜਿੱਥੇ ਵੀ ਸਾਡੀ ਜਾਇਦਾਦ ਹੁੰਦੀ, ਸਾਡੇ ਬੱਚਿਆਂ ਨੂੰ ਪਤਾ ਹੁੰਦਾ ਕਿ ਨਹੀਂ ਪਤਾ ਹੁੰਦਾ? ਬੋਲੋ ਗੁਰੂ ਕੇ ਪਿਆਰਿਓ, ਪਤਾ ਹੁੰਦਾ ਨਾ ਜੀ। ਜੇ ਦੁਨਿਆਵੀ ਜਾਇਦਾਦ ਬਾਰੇ ਆਪਣੇ ਬੱਚਿਆਂ ਨੂੰ ਦੱਸ ਕੇ ਜਾਂਦੇ ਆਪਾਂ, ਤੇ ਇਸ ਜਾਇਦਾਦ ਬਾਰੇ ਕਿਹਨੇ ਦੱਸਣਾ ਸੀ? ਜਿਹੜਾ ਪਿਓ ਦਾਦੇ ਦਾ ਖਜ਼ਾਨਾ ਖੋਲ੍ਹਣਾ ਸੀ। ਅੱਛਾ, ਖਜ਼ਾਨਾ ਖੋਲ੍ਹਣਾ ਬਾਹਰੋਂ ਆ, ਅਮੀਰ ਮੈਂ ਅੰਦਰੋਂ ਹੋਣਾ ਵਾ। ਵੇਖੋ ਕਿੱਡਾ ਪਿਆਰਾ ਸ਼ਬਦ ਹੈ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਖੋਲਿਆ ਬਾਹਰੋਂ ਆ, ਅਮੀਰ ਮੈਂ ਅੰਦਰੋਂ ਹੋ ਗਿਆ। ਅਸੀਂ ਅੱਜ ਅੰਦਰੋਂ ਗਰੀਬ ਕਿਉਂ ਆ? ਅਸੀਂ ਖੋਲ ਕੇ ਨਹੀਂ ਵੇਖਿਆ। ਅਸੀਂ ਖੋਲਦੇ ਨਹੀਂ, ਅਸੀਂ ਖਿਲਾਉਂਦੇ ਆ ਦੂਜਿਆਂ ਕੋਲੋਂ, ਪਾਠ ਦੂਜਿਆਂ ਕੋਲੋਂ ਕਰਾਉਣਾ। ਕਿਉਂ ਜੀ? ਤਕੜਾ ਬੰਦਾ ਕਹਿੰਦਾ ਮੇਰੇ ਕੋਲ ਪੈਸੇ ਵਾਧੂ ਆ, ਮੈਂ ਤੇ ਪੈਸੇ ਦੇ ਕੇ ਪਾਠ ਕਰਾ ਲੈਣਾ। ਪਾਠ ਹੋ ਰਿਹਾ ਉਹਦੇ ਨਾਂ ਤੇ, ਕਿਤੇ ਹੋਰ ਹੋ ਰਿਹਾ ਪਾਠ। ਪਾਠ ਵੀ ਹੋ ਜਾਣਾ ਹੈ, ਅਰਦਾਸ ਵੀ ਹੋ ਜਾਣੀ ਹੈ। ਕਿਹਦੇ ਨਾਂ ਦੀ ਹੋਣੀ ਜੀ ਅਰਦਾਸ ਭਲਾ? ਬੋਲੋ ਗੁਰੂ ਕੇ ਪਿਆਰਿਓ, ਕਿਹਦੇ ਨਾਂ ਦੀ ਹੋਣੀ? ਜਿਹਨੇ ਪੈਸੇ ਦਿੱਤੇ ਨੇ। ਸੁਣਿਆ ਤਾਂ ਹੈ ਹੀ ਨਹੀਂ ਉਹਨੇ ਬਾਣੀ।